ਐਸਾ ਹੈ, ਅੱਜ ਸਾਡੀ 15 ਤਰੀਕ ਨੂੰ ਨੋ ਪਰਚੇਜ ਦੀ ਕਾਲ ਸੀਗੀ ਤੇ ਉਸ ਲਈ ਅਸੀਂ ਸਾਰੇ ਆਏ ਹਾਂ। ਨੋ ਪਰਚੇਜ ਜਿਹੜੀ ਅਸੀਂ ਕੀਤੀ ਹੈ, ਉਹਦਾ ਕਾਰਨ ਪਿਛਲੇ 7 ਸਾਲ ਤੋਂ ਸਾਡੀ ਕਮਿਸ਼ਨ ਜਿਹੜੀ ਹੈ ਨਹੀਂ ਵੱਧ ਰਹੀ ਹੈਗੀ ਹੈ। ਇੱਕ 60 ਰੁਪਏ ਵਾਲੀ ਚੀਜ਼ 100 ਰੁਪਏ ਦੀ ਹੋ ਗਈ ਹੈ, ਪਰ ਅਸੀਂ ਪੁਰਾਣੀ ਤਨਖਾਹ 'ਤੇ ਹੀ ਕੰਮ ਕਰ ਰਹੇ ਹਾਂ। ਕੋਈ ਵੀ ਐਸਾ ਫੈਕਟਰੀ ਜਾਂ ਕੋਈ ਐਸਾ EMPLOYEE ਨਹੀਂ ਹੈ ਜਿਹਦੇ ਪੈਸੇ ਨਹੀਂ ਵੱਧਦੇ ਹਰ ਸਾਲ ਕੁਛ ਨਾ ਕੁਛ। ਤੋ ਸਾਡੇ ਲਈ ਇਹ ਜਿਹੜੀ ਸੀਗੀ, ਇਹ ਤਾਂ ਅੱਜ ਨੋ ਪਰਚੇਜ਼ ਕੀਤੀ ਹੈ। 22 ਤਰੀਕ ਨੂੰ ਅਸੀਂ ਨੋ ਸੇਲ ਵੀ ਕਰਾਂਗੇ।
ਅੱਛਾ, ਕਹਿਣ ਮੈਂ 22 ਤਰੀਕ ਨੂੰ ਇਹ ਪੂਰੇ ਲੁਧਿਆਣੇ ਦੇ ਪੈਟਰੋਲ ਮਾਲਕ ਨੇ ਕਿ ਪੂਰੇ ਪੰਜਾਬ ਦੇ ਨੇ?
ਪੰਜਾਬ ਹੈ ਜੀ, ਇਹ ਜਿਹੜੀ ਕਾਲ ਹੈ ਪੰਜਾਬ ਦੀ ਹੈ। ਅਸੀਂ ਲੁਧਿਆਣਾ ਵੀ ਉਹਦੇ ਮੈਂਬਰ ਹਾਂ, ਤੋ ਅਸੀਂ ਵੀ ਉਹ ਪਾਰਟੀਸਪੇਟ ਕਰਾਂਗੇ ਉਹਦੇ ਵਿੱਚ।
ਅੱਛਾ, ਕੀ ਮੰਗਾਂ ਕੀ ਨੇ ਤੁਹਾਡੀਆਂ? ਕਿੰਨੇ ਪਰਸੈਂਟ ਵੀ ਤੁਸੀਂ ਮੰਗ ਹੈ ਤੁਹਾਡੀ?
ਸਾਡੀ ਮੰਗ ਤੇ ਕੁਛ ਨਹੀਂ ਜੀ, ਸਾਡੀ ਤਾਂ ਇਹ ਆ ਵੀ 7 ਸਾਲ 'ਚ ਦੇਖੋ ਮਹਿੰਗਾਈ ਕਿੱਥੇ ਚਲੀ ਗਈ ਹੈ। ਸਾਨੂੰ ਵੀ ਉੱਥੇ ਥੋੜ੍ਹਾ ਜਿਹਾ ਸਾਡੇ ਬਾਰੇ ਵੀ ਸੋਚੋ। ਤੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਅਸੀਂ ਕੋਈ ਲੜਨ ਵਾਲੇ ਆਦਮੀ ਨਹੀਂ, ਨਾ ਅਸੀਂ ਸੜਕਾਂ 'ਤੇ ਜਾਂਦੇ ਹਾਂ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਮੀਡੀਆ ਪ੍ਰਤੀ, ਅਸੀਂ ਕਹਿੰਦੇ ਹਾਂ ਵੀ ਸਾਡੀ ਗੱਲ ਨੂੰ ਉੱਪਰ ਪਹੁੰਚਾਓ, ਤੋ ਸਾਡੇ ਜਿਹੜਾ ਰੀਜ਼ਨੇਬਲ ਜਿਹਾ ਸਾਡਾ ਜਿਹੜਾ ਪ੍ਰੋਫਿਟ ਆ ਉਹ ਕਰ ਦਿਓ, ਤਾਂ ਬਸ ਇਸ ਤੋਂ ਇਲਾਵਾ ਕੁਛ ਨਹੀਂ ਹੈ।
ਜੇ ਅਗਰ ਨਹੀਂ ਮੈਂ ਕੰਪਨੀਆਂ ਮੰਨਦੀਆਂ, ਪ੍ਰੋਫਿਟ ਨਹੀਂ ਹੁੰਦਾ ਤੇ ਅਗਲੇ ਰਣਨੀਤੀ ਕੀ ਹੈ ਤੁਹਾਡੀ?
ਦੇਖੋ, ਇਹ ਜੀ ਪੰਜਾਬ ਦੀ ਬਾਡੀ ਸੋਚਦੀ ਹੈ, ਉਹ ਅਸੀਂ ਉਹਦੇ ਪਾਰਟ ਹੈਗੇ ਆ। ਬਾਕੀ 22 ਨੂੰ ਉਹਨਾਂ ਨੇ ਬੰਦ ਰੱਖਿਆ ਹੈਗਾ, ਤੋ ਇੱਕ ਦਿਨ ਲਈ ਉਹ ਕਾਲ ਹੈ ਉਹਨਾਂ ਦੀ, ਅਸੀਂ ਉਹਦਾ ਪਾਰਟ ਹੈਗੇ ਆ, ਤੇ ਉਸ ਤੋਂ ਬਾਅਦ ਉਹ ਕੀ ਡਿਸੀਜਨ ਲੈਣਗੇ ਉਸ ਦੇ ਨਾਲ ਅੱਗੋਂ ਬਣਿਆ ਜਾਏਗੀ।
ਅੱਛਾ ਸਰ, ਇੱਕ ਇਹ ਵੀ ਅਫਵਾਹ ਉੱਡੀ ਹੋਈ ਹੈ ਵੀ ਕਿ ਲੋਕਾਂ ਦੇ ਪੰਪਾਂ ਦੇ ਉੱਤੇ ਰਸ਼ ਹੋ ਗਿਆ, ਲੋਕਾਂ ਨੂੰ ਇਹ ਹੈ ਵੀ ਆਉਣ ਵਾਲੇ ਸਮੇਂ 'ਚ ਪੈਟਰੋਲ ਡੀਜ਼ਲ ਨਹੀਂ ਮਿਲੇਗਾ।
ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਇੱਕ ਗੱਲ ਸਮਝੋ, ਜਦੋਂ ਤੁਸੀਂ ਇੱਕ ਬੰਦੇ ਦੀ ਜ਼ਰੂਰਤ ਹੈਗੀ ਹੈ 100 ਰੁਪਏ ਦੀ, ਉਹ 500 ਰੁਪਏ ਦੀ ਚੀਜ਼ ਲਏਗਾ ਤੇ ਨੈਚੁਰਲੀ ਪੈਨਿਕ ਹੋ ਜਾਂਦਾ। ਮੇਰੀ ਮੀਡੀਆ ਥਰੂ ਬੇਨਤੀ ਹੈ ਵੀ ਇਹੋ ਜਿਹਾ ਕੰਮ ਨਾ ਕਰੋ। ਇਹ ਜਿਹੜੀ ਚੀਜ਼ ਹੈ ਸਟੋਰ ਕਰਨ ਵਾਲੀ ਨਹੀਂ ਹੈਗੀ, ਇਹ ਅੱਗ ਹੈ ਪੈਟਰੋਲ, ਇਹਨੂੰ ਘਰ 'ਚ ਨਾ ਰੱਖੋ। ਇਹ ਜਿੰਨੀ ਜ਼ਰੂਰਤ ਹੈ ਉਨਾ ਇਸਤੇਮਾਲ ਕਰੋ, ਕੋਈ ਚੀਜ਼ ਮੁੱਕਣੀ ਨਹੀਂ, ਤੋ ਕਾਈਂਡਲੀ ਪੈਨਿਕ ਨਾ ਕਰੋ।
ਠੀਕ ਹੈ, ਧੰਨਵਾਦ।
ਕਿ ਅੱਜ 15 ਤਰੀਕ ਨੂੰ ਅਸੀਂ ਨੋ ਪਰਚੇਜ਼ ਕੀਤਾ ਸੀ, ਜਿਹੜਾ ਬਹੁਤ ਹੀ ਬਾਖੂਬੀ ਤਰੀਕੇ ਨਾਲ ਅਸੀਂ ਕਾਮਯਾਬ ਹੋਏ ਹਾਂ, ਔਰ ਇਹਦੇ ਬਾਅਦ ਅਸੀਂ 22 ਤਰੀਕ ਨੂੰ ਨੋ ਸੇਲ ਨੋ ਪਰਚੇਜ਼ ਕਰਾਂਗੇ।
ਓਕੇ ਜੀ।
ਉਹ ਵੀ ਆਪਣੇ ਹੱਕਾਂ ਵਾਸਤੇ, ਕਿਉਂਕਿ ਪਿਛਲੇ 7 ਸਾਲਾਂ ਤੋਂ ਸਾਡਾ ਕਮਿਸ਼ਨ ਨਹੀਂ ਵਧਾਇਆ ਗਿਆ। ਅਸੀਂ ਲਗਾਤਾਰ ਕੰਪਨੀਆਂ ਨੂੰ, ਸਰਕਾਰਾਂ ਨੂੰ ਕਹਿੰਦੇ ਆ ਰਹੇ ਹਾਂ ਕਿ ਇਹਦੇ ਉੱਤੇ ਬੜ੍ਹੋਤਰੀ ਕੀਤੀ ਜਾਵੇ, ਪਰ 7 ਸਾਲ ਹੋ ਗਏ, ਇਹਦੇ ਉੱਤੇ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਲਗਾਤਾਰ ਇਹ ਕਹਿ ਰਹੇ ਸੀ ਵੀ ਤੁਹਾਡੀ ਮੰਗ ਵੀ ਪੈਟਰੋਲ ਪੰਪਾਂ ਦੀ ਜਿਹੜੀ ਕਮਿਸ਼ਨ ਹੈ ਵੀ ਉਹ ਸਰਕਾਰ ਨਾਲ ਵੀ ਤੁਸੀਂ ਕਈ ਵਾਰੀ ਗੱਲਬਾਤ ਕੀਤੀ, ਕੋਈ ਫੈਸਲਾ ਕੋਈ ਸਾਹਮਣੇ ਨਜ਼ਰ ਆਇਆ ਕਿ ਨਹੀਂ ਆਇਆ?
ਨਹੀਂ, ਹਾਲੇ ਤੱਕ ਨਹੀਂ ਆਇਆ, ਤਾਂ ਹੀ ਤੇ ਸਾਨੂੰ ਇਹ ਮਜਬੂਰਨ ਇਹ ਕਦਮ ਉਠਾਇਆ ਜਾ ਰਿਹਾ ਹੈ। ਅੱਜ ਨੋ ਪਰਚੇਜ਼ ਦਾ ਮਤਲਬ ਕੀ ਹੈ?
ਹਾਂਜੀ।
ਨੋ ਪਰਚੇਜ਼ ਦਾ ਸਿਰਫ ਕਾਰਨ ਕੰਪਨੀ ਵਾਸਤੇ, ਪਬਲਿਕ ਵਾਸਤੇ ਨਹੀਂ ਹੈ। ਅੱਜ ਕੋਈ ਤੇਲ ਔਰ ਡੀਜ਼ਲ ਦੀ ਕਿਸੇ ਤਰ੍ਹਾਂ ਕੋਈ ਕਮੀ ਨਹੀਂ ਹੈ, ਪੂਰਾ ਸੁਚਾਰੂ ਰੂਪ ਨਾਲ ਚੱਲ ਰਿਹਾ। ਇਹ ਸਿਰਫ ਕੰਪਨੀ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਭਾਈ ਸਾਡੇ ਤਰਫ ਸਾਡੀ ਗੱਲਾਂ ਦਾ ਧਿਆਨ ਦਿਓ ਔਰ ਸੁਣੋ, ਸਾਡਾ ਕਮਿਸ਼ਨ ਵਧਾਇਆ ਜਾਵੇ।
ਅਗਰ ਕੰਪਨੀਆਂ ਨਹੀਂ ਇਸ ਗੱਲ ਨੂੰ ਗੌਰ ਕਰਦੀ ਤੇ ਅਗਲੇ ਕਦਮ ਤੁਹਾਡੇ ਕੀ ਹੋਣਗੇ?
ਦੇਖੋ, ਸਿੱਧੀ ਸੀ ਗੱਲ ਹੈ, ਅਗਰ ਨਹੀਂ ਹੋਏਗੀ ਤੇ ਫਿਰ ਪੰਜਾਬ ਐਗਜ਼ੀਕਿਊਟਿਵ ਦੀ ਦੁਬਾਰਾ ਬੈਠਕ ਹੋਏਗੀ, ਇੰਡੀਆ ਲੈਵਲ ਤੇ ਬੈਠਕ ਹੋਏਗੀ, ਜੋ ਵੀ ਉਹਨਾਂ ਦਾ ਫੈਸਲਾ ਹੋਏਗਾ ਉਹ ਤੁਹਾਨੂੰ ਫਿਰ ਦੱਸਿਆ ਜਾਏਗਾ।
ਅਸਰ ਇੱਕ ਸੋਸ਼ਲ ਮੀਡੀਆ ਤੇ ਬਹੁਤ ਅਫਵਾਹ ਉੱਡੀ ਹੋਈ ਹੈ ਵੀ ਪੰਪ ਬੰਦ ਰਹਿਣਗੇ ਕਾਫੀ ਸਮੇਂ ਲਈ, ਵੀ ਉਹ ਕੀ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।
ਤੁਹਾਡੇ ਰਾਹੀਂ ਅਸੀਂ ਸਾਰੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਪੈਨਿਕ ਨਾ ਕੀਤਾ ਜਾਵੇ, ਕੋਈ ਅਫਵਾਹਾਂ ਉੱਤੇ ਨਾ ਜਾਓ। ਕੋਈ ਤੇਲ ਦੀ ਸਾਡੇ ਕੋਲ ਕਮੀ ਨਹੀਂ ਹੈਗੀ ਹੈ, ਪ੍ਰਚੁਰ ਮਾਤਰਾ 'ਚ ਸਾਡੇ ਕੋਲ ਤੇਲ ਹੈਗਾ। ਇਸ ਵਾਸਤੇ ਕਿਸੇ ਤਰ੍ਹਾਂ ਦੀ ਪੈਨਿਕ ਕਰਨ ਦੀ ਲੋੜ ਨਹੀਂ, ਜਿੰਨਾ ਲੋੜ ਹੈ ਉਤਨਾ ਭਰਾਓ।